ਮੱਧ ਪ੍ਰਦੇਸ਼ ਤੋਂ ਕੱਚੇ ਕੇਲੇ ਨਾਲ ਭਰੇ ਕੈਂਟਰ ਵਿੱਚ ਲਿਆਂਦੀ 90 ਕਿੱਲੋ ਭੁੱਕੀ ਫਿਰੋਜ਼ਪੁਰ ਦੀ ਜੀਰਾ ਪੁਲਿਸ ਨੇ ਫੜੀ, ਕੈਂਟਰ ਚਾਲਕ ਕਾਬੂ। ਕੈਂਟਰ ਦੀ ਬਾਡੀ ਵਿੱਚ ਬਣੇ ਤਹਿਖਾਨੇ 'ਚ ਛਿਪਾ ਕੇ ਰੱਖੀ ਸੀ ਭੁੱਕੀ, ਹੁਸ਼ਿਆਰਪੁਰ ਵਿੱਚ ਕਰਨੀ ਸੀ ਸਪਲਾਈ। ਫਿਰੋਜ਼ਪੁਰ ਦੇ ਵਿਧਾਨ ਸਭਾ ਹਲਕੇ ਜ਼ੀਰਾ ਵਿੱਚ ਪੁਲਿਸ ਨੇ ਨਸ਼ਾ ਤਸਕਰੀ ਮਾਮਲੇ ਵਿੱਚ ਕੱਚੇ ਕੇਲੇ ਨਾਲ ਭਰੇ ਕੈਂਟਰ ਨੂੰ ਫੜਿਆ ਹੈ। ਕੈਂਟਰ ਦੀ ਤਲਾਸ਼ੀ ਲੈਣ ਤੇ ਉਸ ਵਿੱਚੋਂ 90 ਕਿਲੋ ਭੁੱਕੀ ਬਰਾਮਦ ਹੋਈ ਹੈ। ਪੁਲਿਸ ਨੇ ਕੈਂਟਰ ਚਾਲਕ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਦੀ ਪਹਿਚਾਣ ਗੁਰਮੇਲ ਸਿੰਘ ਵਾਸੀ ਕਸੁਆਣਾ ਦੇ ਰੂਪ ਵਿੱਚ ਹੋਈ ਹੈ। ਐਸਐਚਓ ਥਾਣਾ ਸਦਰ ਜੀਰਾ ਬਲਜਿੰਦਰ ਸਿੰਘ ਦਾ ਕਹਿਣਾ ਸੀ ਕਿ ਕੈਂਟਰ ਚਾਲਕ ਗੁਰਮੇਲ ਸਿੰਘ ਮੱਧ ਪ੍ਰਦੇਸ਼ ਤੋਂ ਕੱਚਾ ਕੇਲਾ ਲੱਦ ਕੇ ਲੈ ਕੇ ਆਇਆ ਸੀ ਅਤੇ ਕੈਂਟਰ ਵਿੱਚ ਉਸਨੇ ਇੱਕ ਖੁਫੀਆ ਜਗ੍ਹਾ ਬਣਾ ਰੱਖੀ ਸੀ, ਜਿਸ ਅੰਦਰ ਭੁੱਕੀ ਛਿਪਾ ਕੇ ਰੱਖੀ ਹੋਈ ਸੀ। ਆਰੋਪੀ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ, ਅਗਲੀ ਕਾਰਵਾਈ ਜਾਰੀ ਰੱਖੀ ਹੋਈ ਹੈ। ਐਸਐਚਓ ਸਬ ਇੰਸਪੈਕਟਰ ਬਲਜਿੰਦਰ ਸਿੰਘ ਨੇ ਅੱਗੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਪਾਰਟੀ ਬਰਨਾਲਾ ਤੋਂ ਕਸੁਆਣਾ ਨੂੰ ਜਾ ਰਹੀ ਸੀ ਤਾਂ ਜਦ ਪੁਲਿਸ ਪਾਰਟੀ ਨੀਲੇ ਵਾਲਾ ਟੀ ਪੁਆਇੰਟ ਤੇ ਪੁੱਜੀ ਤਾਂ ਪਿੰਡ ਬਰਨਾਲਾ ਵੱਲੋਂ ਇੱਕ ਕੈਂਟਰ ਨੰਬਰ PB 04AE 1390 ਸ਼ੱਕੀ ਹਾਲਤ ਵਿੱਚ ਆਉਂਦਾ ਵਿਖਾਈ ਦਿੱਤਾ, ਜਿਸ ਨੂੰ ਸ਼ੱਕ ਦੀ ਬਿਨਾਂ ਤੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਕੈਂਟਰ ਦੇ ਡਰਾਈਵਰ ਗੁਰਵੇਲ ਸਿੰਘ ਉਰਫ ਗੇਲਾ ਪੁੱਤਰ ਜਿਉਣ ਸਿੰਘ ਵਾਸੀ ਪਿੰਡ ਕਸੁਆਣਾ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਪਾਰਟੀ ਨੇ ਉਕਤ ਦੋਸ਼ੀ ਨੂੰ ਕੈਂਟਰ ਸਮੇਤ ਗ੍ਰਿਫਤਾਰ ਕਰਕੇ ਕੈਂਟਰ ਦੀ ਤਲਾਸ਼ੀ ਲਈ ਤਾਂ ਕੈਂਟਰ ਵਿੱਚੋਂ 90 ਕਿੱਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ। ਗੁਰਵੇਲ ਉਰਫ ਗੇਲਾ, ਜੋ ਕਿ ਐਮਪੀ ਤੋਂ ਕੱਚਾ ਕੇਲਾ ਲੈ ਕੇ ਆ ਰਿਹਾ ਸੀ, ਜਿਸ ਨੂੰ ਉਸਨੇ ਅੱਗੇ ਹੁਸ਼ਿਆਰਪੁਰ ਵੇਚਣਾ ਸੀ। ਟਰੱਕ ਦੀ ਬਾਡੀ ਦੇ ਵਿੱਚ ਬਣੇ ਤਹਿਖਾਨੇ ਦੇ ਵਿੱਚੋਂ ਪੁਲਿਸ ਪਾਰਟੀ ਵੱਲੋਂ 90 ਕਿਲੋ ਪੋਸਤ ਬਰਾਮਦ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕਰਕੇ ਉਸ ਨੂੰ ਪੁਲਿਸ ਰਿਮਾਂਡ ਤੇ ਲਿਆ ਜਾਵੇਗਾ ਤਾਂ ਕਿ ਹੋਰ ਖੁਲਾਸੇ ਕੀਤੇ ਜਾ ਸਕਣ।